ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਪਰਸੋਂ ਚੌਥੇ ਜਿਹੜਾ ਸ਼ਹਿਣਾ ਬਰਨਾਲਾ ਏਰੀਏ ਦੇ ਵਿੱਚ ਸ਼ਹਿਣਾ ਕਤਲ ਕੇਸ ਹੋਇਆ, ਉਹਦੀ ਕਾਫੀ ਚਰਚਾ ਹੋ ਰਹੀ ਹੈ ਅਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਅਤੇ ਬਹੁਤ ਸਾਰੇ ਲੋਕ ਪਰਿਵਾਰ ਨਾਲ ਖੜ੍ਹੇ ਆ। ਦੁੱਖ ਦੀ ਘੜੀ ਦੇ ਵਿੱਚ ਖੜ੍ਹਨਾ ਵੀ ਚਾਹੀਦਾ ਸੀ, ਹੱਕ ਵੀ ਬਣਦਾ, ਚੰਗੀ ਗੱਲ ਆ। ਪਰ ਕੁਝ ਰਾਜਨੀਤਿਕ ਬੰਦੇ ਉਸ ਚੀਜ਼ ਨੂੰ ਆਪਣੇ ਲੈਵਲ 'ਤੇ, ਰਾਜਨੀਤੀ ਦੇ ਲੈਵਲ 'ਤੇ ਉਹਨੂੰ ਰਾਜਨੀਤਿਕ ਮੁੱਦਾ ਬਣਾ ਕੇ ਆਪਣੀਆਂ ਵੋਟਾਂ ਦੇ ਮਾਰੇ, ਆਪਣਾ ਨਾਂ ਚਮਕਾਉਣ ਦੇ ਮਾਰੇ ਉਸ ਚੀਜ਼ ਨੂੰ ਗਲਤ ਇਸਤੇਮਾਲ ਕਰ ਰਹੇ ਆ, ਜੋ ਬਹੁਤ ਗਲਤ ਹੈ। ਜੇਕਰ ਉਹਦੇ ਵਿੱਚ ਲਾਭ ਸਿੰਘ ਉਗੋਕੇ ਦਾ ਕੋਈ ਰੋਲ ਹੈਗਾ ਤਾਂ ਪੁਲਿਸ ਨੂੰ ਤਫਤੀਸ਼ ਕਰਨ ਦਿਓ, ਜੇ ਨਾਮ ਆਉਂਦਾ ਤਾਂ ਉਹਦੀ ਅਰੈਸਟ ਵਾਰੰਟ ਹੋਣਾ ਚਾਹੀਦਾ, ਸਾਰਾ ਕੁਛ ਹੋਣਾ ਚਾਹੀਦਾ, ਹੱਕ ਵੀ ਬਣਦਾ, ਕਰਨਾ ਵੀ ਚਾਹੀਦਾ ਪੁਲਿਸ ਨੂੰ ਅਰੈਸਟ, ਚੰਗੀ ਗੱਲ ਹੈ। ਪਰ ਕੁਝ ਫੇਸਬੁੱਕ ਦੇ ਉੱਪਰ ਵੀਡੀਓ ਦੇ ਨੀਚੇ ਕਮੈਂਟ ਪੜ੍ਹ ਰਹੇ ਹਾਂ, ਜੋ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਨੇ ਲਾਭ ਸਿੰਘ ਉਗੋਕੇ ਬਾਰੇ, ਬਹੁਤ ਉਹਨਾਂ ਚੀਜ਼ਾਂ ਤੋਂ ਲੋਕਾਂ ਦੀ ਮੈਂਟੈਲਿਟੀ ਪਤਾ ਲੱਗਦੀ ਹੈ, ਲੋਕਾਂ ਦਾ ਦਿਮਾਗ ਪਤਾ ਲੱਗਦਾ ਕਿ ਲੋਕਾਂ ਦਾ ਦਿਮਾਗ ਕਿੰਨਾ ਕੁ, ਕੀ ਸੋਚਦੇ ਆ ਲੋਕ। ਹੈ ਤਾਂ ਉਹ ਵੀ ਇਨਸਾਨ ਯਾਰ, ਠੀਕ ਹੈ, ਹੋ ਸਕਦਾ ਉਹਦਾ ਕਤਲ ਕੇਸ 'ਚ ਹੱਥ ਵੀ ਹੋਵੇ। ਮੈਂ ਇਹ ਨਹੀਂ ਕਹਿੰਦਾ ਵੀ ਉਹਦਾ ਹੱਥ ਨਹੀਂ ਹੋਣਾ ਜਾਂ ਉਹਨੂੰ ਨਹੀਂ ਸਜ਼ਾ ਹੋਣੀ ਚਾਹੀਦੀ, ਜੇ ਹੈਗਾ ਤਾਂ ਫੜਿਆ ਜਾਵੇ, ਕੋਈ ਵੱਡੀ ਗੱਲ ਨਹੀਂ, ਹੋਣਾ ਵੀ ਚਾਹੀਦਾ। ਪਰ ਜੋ ਲੋਕਾਂ ਦੇ ਦਿਮਾਗ ਆ, ਉਹ ਲੋਕ ਸੋਚ ਰਹੇ, ਕਹਿ ਰਹੇ ਨੇ ਇਹ ਛੋਟਾ ਭਾਂਡਾ ਸੀ, ਇਹ ਛੋਟਾ ਭਾਂਡਾ ਸੀ, ਇਹ ਛੋਟੀ ਜਾਤ ਸੀ, ਇਹ ਉਹ, ਇਹਨੂੰ ਕੋਈ ਸੀਰੀ ਨਾ ਲਾਵੇ। ਇਹ ਚੰਗੀਆਂ ਗੱਲਾਂ ਥੋੜ੍ਹੀ ਹੈ ਯਾਰ। ਇਹ ਤੁਹਾਡੇ ਦਿਮਾਗ, ਜਿੰਨਾ ਕੁ ਤੁਹਾਡਾ ਦਿਮਾਗ ਆ, ਤੁਹਾਨੂੰ ਇੱਥੋਂ ਤੱਕ ਹੀ ਇਹਨਾਂ ਨੇ, ਜਿਹੜੇ ਰਾਜਨੀਤਿਕ ਬੰਦੇ ਨੇ, ਇਹਨਾਂ ਨੇ ਤੁਹਾਨੂੰ ਇੱਥੋਂ ਤੱਕ ਹੀ ਛੱਡਤਾ ਸੋਚਣ ਵਾਸਤੇ ਕਿ ਬਸ ਤੁਸੀਂ ਸਿਰਫ ਫੇਸਬੁੱਕ 'ਤੇ ਭੰਡਣਾ ਇੱਕ ਦੂਸਰੇ ਨੂੰ, ਆਹੀ ਕਰਨਾ, ਵੀਡੀਓ ਦੇ ਥੱਲੇ ਕਮੈਂਟ ਕਰਨੇ, ਕੁਛ ਨਹੀਂ ਕਰਨਾ। ਆਪਦੀ ਆਵਾਜ਼ ਉਠਾਓ, ਹੱਕ ਬਣਦਾ। ਪਰਿਵਾਰ ਨੂੰ ਦੁੱਖ ਦੀ ਘੜੀ ਦੇ ਵਿੱਚ ਸਭ ਦੀ ਲੋੜ ਹੈ, ਜਾਣਾ ਵੀ ਚਾਹੀਦਾ ਸਭ ਨੂੰ। ਪਰ ਇੱਕ ਚੀਜ਼ ਯਾਦ ਰੱਖਿਓ ਕਿ ਇਹ ਕੁਝ ਦਿਨ ਹੀ ਚੱਲੂਗਾ ਇਹ ਕੰਮ, ਕਿਉਂਕਿ ਜਿਵੇਂ ਜਿਵੇਂ ਉਹਦੀ ਮੌਤ ਦਾ ਮੁੱਦਾ ਭਖ ਗਿਆ, ਉਵੇਂ ਉਵੇਂ ਚੱਲੂਗਾ। ਜਦੋਂ ਮੁੱਦਾ ਠੰਡਾ ਪੈ ਗਿਆ, ਇਹਨੂੰ ਕੋਈ ਹੋਰ ਨਵੀਂ ਕੋਈ ਖਬਰ ਪੰਜਾਬ ਦੇ ਵਿੱਚ ਫੈਲਦੀ ਹੈ ਤਾਂ ਸਾਰੇ ਲੋਕ ਉੱਧਰ ਹੋ ਜਾਣਗੇ। ਦੁੱਖ ਸਿਰਫ ਪਰਿਵਾਰ ਨੂੰ ਆ, ਬਹੁਤ ਮੰਦਭਾਗੀ ਘਟਨਾ, ਅਤੇ ਪਰਿਵਾਰ ਨੂੰ ਹੀ ਦੁੱਖ ਰਹੂਗਾ। ਇਹ ਜਿਹੜੇ ਲੋਕ ਨੇ, ਇਹ ਲੋਕ ਸਿਰਫ ਦਿਖਾਵਾ ਕਰਦੇ ਨੇ ਅਤੇ ਭੱਜ ਨੱਠ ਕਰਦੇ ਨੇ, ਸਿਰਫ ਆਪ ਦਾ ਨਾਮ ਚਮਕਾਉਣ ਵਾਸਤੇ, ਆਪਦੇ ਮਾਰੇ ਤੁਰੇ ਫਿਰਦੇ ਨੇ ਸਭ। ਇਹ ਕੁਝ ਉਹੋ ਜਿਹੇ ਬੰਦੇ ਨੇ ਵੀ ਜਿਹੜੇ ਕੁਝ ਬੰਦੇ ਜਦੋਂ ਹੁਸ਼ਿਆਰਪੁਰ ਕਤਲਕਾਂਡ ਹੋਇਆ ਸੀ, ਬੱਚੇ ਨੂੰ ਇੱਕ ਪ੍ਰਵਾਸੀ ਨੇ ਮੰਦਭਾਗੀ ਘਟਨਾ ਨਾਲ ਬੱਚੇ ਨੂੰ ਮਾਰਿਆ ਸੀ, ਜਾਨੋਂ ਮਾਰਿਆ ਸੀ, ਉਸ ਟਾਈਮ 'ਤੇ ਬੰਦੇ ਕਿੱਥੇ ਸੀ? ਉਸ ਟਾਈਮ 'ਤੇ ਬੰਦੇ ਭਈਆਂ ਦੇ ਖਿਲਾਫ ਬਿਲਕੁਲ ਨਹੀਂ ਬੋਲੇ, ਕਿਉਂਕਿ ਉਹ ਇਹਨਾਂ ਦਾ ਵੋਟ ਬੈਂਕ ਆ। ਜੇ ਇਹ ਭਈਆਂ ਦੇ ਖਿਲਾਫ ਬੋਲਦੇ, ਭਈਆਂ ਦੀਆਂ ਵੋਟਾਂ ਟੁੱਟਦੀਆਂ ਸੀ, ਤਾਂ ਇਹਨਾਂ ਨੂੰ ਦੁਬਾਰਾ MLA, MP ਜਾਂ ਮੁੱਖ ਮੰਤਰੀ ਕੌਣ ਬਣਨ ਦਿੰਦਾ ਦੁਬਾਰਾ? ਕੋਈ ਨਹੀਂ ਬਣਨ ਦਿੰਦਾ। ਅਤੇ ਸਾਰਾ ਵੋਟਾਂ ਦਾ ਰੌਲਾ ਹੈ। 2027 ਦੀ ਤਿਆਰੀ ਕਰ ਰਹੇ ਆ ਸਾਰੇ, ਹਰੇਕ MLA, MP, ਹਰੇਕ ਬੰਦਾ ਪੰਜਾਬ ਦਾ ਜੋ ਵੀ ਲੀਡਰ ਨੇ, ਕੋਈ ਸਾਬਕਾ ਲੀਡਰ ਹੈ, ਕੋਈ ਮੌਜੂਦਾ ਲੀਡਰ ਹੈ, ਸਿਰਫ ਮੁੱਦੇ ਲੱਭ ਰਹੇ ਨੇ ਪੰਜਾਬ ਦੇ ਵਿੱਚ ਵੀ ਕੋਈ ਨਾ ਕੋਈ ਮੁੱਦਾ ਸਾਨੂੰ ਲੱਭੇ ਅਤੇ ਅਸੀਂ ਉਹਦੇ 'ਤੇ ਰਾਜਨੀਤੀ ਕਰੀਏ।
ਅਤੇ ਲੋਕਾਂ ਨੂੰ ਆਪਦੇ ਮਗਰ ਲਾਈਏ ਭਰਮਾ ਕੇ ਦੁਬਾਰਾ। ਤਾਂ ਜਾਗਣ ਦੀ ਲੋੜ ਹੈ, ਜਾਗੋ, ਸੋਚ ਸਮਝ ਕੇ ਵੋਟ ਪਾਇਓ। ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੇ ਮਗਰ ਲੱਗ ਕੇ, ਕਿਸੇ ਦੇ ਚਾਰ ਦਿਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਵੋਟਾਂ ਨਾ ਪਾ ਦਿਓ 2027 ਦੇ ਵਿੱਚ, ਕਿਉਂਕਿ ਪਹਿਲਾਂ 5 ਸਾਲ ਆਪਾਂ ਬਦਲਾਅ ਦੇ ਚੱਕਰ 'ਚ ਇੱਕ ਦੇਖ ਚੁੱਕੇ ਹਾਂ ਇੱਕ ਝੱਟ, ਅਤੇ ਅੱਗੇ ਦੇਖ ਲਿਓ। ਇਹੀ ਬੇਨਤੀ ਕਰਦਾ ਮੈਂ ਤਾਂ ਕਿ ਵਾਹਿਗੁਰੂ ਪਰਿਵਾਰ ਨੂੰ ਸੁਮੱਤ ਬਖਸ਼ੇ, ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।